ਇਹ ਬਿਆਨ ਕੀ ਹੈ ਕਿ ਅਸੀਂ ਸਰਕਾਰ ਚਲਾਵਾਂਗੇ? ਕਿਸਾਨ ਕਹਿੰਦੇ ਕਿ ਅਸੀਂ ਲੋਕਾਂ ਦੀ ਸਰਕਾਰ ਚਲਾਵਾਂਗੇ,
ਭਗਵੰਤ ਮਾਨ ਕਹਿੰਦਾ ਨਾ ਬਰਾਬਰ ਦੀ ਸਰਕਾਰ ਚਲਾਉਣੀ ਚਾਹੁੰਦੇ ਆ। ਸਾਡੀ ਕੋਸ਼ਿਸ਼ ਹੈ ਅਸੀਂ ਬਰਾਬਰ ਸਰਕਾਰ ਚਲਾਵਾਂਗੇ। ਤੂੰ ਸਰਕਾਰ ਚਲਾਉਣਾ ਕਾਰਪੋਰੇਟਾਂ ਦੀ, ਅਸੀਂ ਚਲਾਵਾਂਗੇ ਲੋਕਾਂ ਦੀ।
ਕਿ ਆਇਓ ਜੀ ਪਿੰਡ ਵੜ ਕੇ ਦਿਖਾਇਓ ਸਾਡੇ, ਅਸੀਂ ਦੱਸਾਂਗੇ ਤੁਹਾਨੂੰ ਵੀ ਹੁਣ ਪਿੰਡ ਆਇਓ, ਤੁਹਾਨੂੰ ਘੇਰਾਂਗੇ, ਤੁਹਾਨੂੰ ਦਵੱਲਾਂਗੇ। ਇਹ ਗੱਲ ਕੀ ਹੈ? ਧੱਕਾ ਇਹ ਲੱਗਦਾ ਨਹੀਂ ਕਿ ਗੁੰਡਾਗਰਦੀ ਹੈ?
ਜਿੱਦੇ ਲੋਕਾਂ ਦੀ ਸਰਕਾਰ ਚੱਲ ਗਈ ਉਹਦੇ ਸੰਘਰਸ਼ਾਂ ਦੀ ਲੋੜ ਨਹੀਂ ਰਹਿਣੀ। ਭਗਵੰਤ ਮਾਨ ਨੇ ਦਿਖਾਇਆ ਹੋਇਆ ਪੈਂਤਰਾ, 5 ਮਾਰਚ ਨੂੰ ਸਾਡੀ ਮੀਟਿੰਗ 'ਚ ਉੱਠ ਕੇ ਭੱਜ ਗਿਆ। ਧਰਨਾ ਖਤਮ ਹੈ, ਫਿਰ ਅਗਲੀ ਗੱਲ ਕਰੂੰਗਾ, ਨਹੀਂ ਤਾਂ ਕਹਿੰਦਾ ਜਾਓ ਜਿਹੜਾ ਕੁਝ ਕਰਨਾ ਕਰ ਲਓ, ਤੁਸੀਂ ਧਰਨਾ ਹੀ ਲਾ ਲਓ, ਫਿਰ ਦੇਖ ਲਾਂਗੇ।
ਨਹੀਂ, ਨਾਲ ਤੁਸੀਂ ਅੰਗਰੇਜ਼ੀ ਇਹ ਚਰਚਾ ਹੁੰਦੀ ਆ ਉੱਥੇ ਜਾ ਕੇ ਪਿੰਡਾਂ ਜਿੱਥੇ ਸਹਾਇਤਾ ਵੀ ਤੁਸੀਂ ਕਰ ਰਹੇ ਹੋ ਵੀ ਇਹ ਤੁਹਾਡਾ ਹੜ੍ਹਾਂ ਦਾ ਕਾਰਨ ਕੀ ਬਣਿਆ, ਸਰਕਾਰ ਦੀ ਨਲਾਇਕੀ ਕਿੱਥੇ ਰਹੀ?
ਜਿਵੇਂ ਅਸੀਂ ਭਾਂਡੇ ਵੰਡ ਕੇ ਆਏ ਹਾਂ ਤਾਂ ਅਸੀਂ ਭਾਂਡਿਆਂ ਦੀਆਂ ਕਿੱਟਾਂ 'ਤੇ ਸਟਿੱਕਰ ਲਾਏ, ਅਸੀਂ ਉਹ 'ਤੇ ਲਿਖਿਆ ਵੀ ਹੜ੍ਹ ਕੁਦਰਤੀ ਕਰੋਪੀ ਨਹੀਂ, ਇਹ ਹਾਕਮਾਂ ਦੀ ਨਲਾਇਕੀ ਕਾਰਨ ਹੈ। ਇਸ ਕਰਕੇ ਪੈਰਾਂ ਸਿਰ ਹੋਵੋ ਤੇ ਸੰਘਰਸ਼ ਦੀ ਤਿਆਰੀ ਕਰੋ ਤਾਂ ਕਿ ਹੜ੍ਹਾਂ ਨੂੰ ਪੱਕੇ ਤੌਰ 'ਤੇ ਰੋਕਿਆ ਜਾ ਸਕੇ। ਉਹ ਕਿਹੜੇ ਕਿਹੜੇ ਪ੍ਰਬੰਧ ਆ ਜਿਹੜੇ ਸਰਕਾਰਾਂ ਨੂੰ ਕਰਨੇ ਚਾਹੀਦੇ ਆ? ਹਰ ਇੱਕ ਚੀਜ਼ 'ਤੇ ਟੈਕਸ ਸਰਕਾਰਾਂ ਦਿੰਦੀਆਂ, ਉਹਨਾਂ ਦਾ ਹੜ੍ਹ ਪੀੜਤ ਲੋਕਾਂ ਪ੍ਰਤੀ ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ, ਅਸੀਂ ਲੋਕਾਂ ਨੂੰ ਉਸ ਗੱਲ 'ਤੇ ਲੜਨ ਵਾਸਤੇ ਤਿਆਰ ਕਰੀਏ।
ਇੱਕ ਪਾਸੇ ਤਾਂ ਹੜ੍ਹ ਦੀ ਸਥਿਤੀ, ਦੂਜੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਭਈਏ ਭਜਾ ਦਿਓ, ਇਹ ਚਰਚਾ ਚੱਲਣ ਲੱਗ ਗਈ, ਕੋਈ ਸੋਸ਼ਲ ਮੀਡੀਆ ਸਟਾਰ ਨੇ ਗੱਲ ਚਲਾਈ, ਤਾਂ ਜਥੇਬੰਦੀ ਖੜੀ ਇਹਨਾਂ ਦੇ ਵਿਰੋਧ ਚ ਆ ਕੇ।
ਹਾਂ, ਅਸੀਂ ਸਾਡੀ ਜਥੇਬੰਦੀ ਤੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਹੀ ਪਹਿਲਾਂ ਅਸੀਂ 4 ਜਥੇਬੰਦੀਆਂ ਨੇ ਸਾਂਝਾ ਬਿਆਨ ਜਾਰੀ ਕਰਿਆ ਤੇ ਉਹਦਾ ਤੱਤ ਇਹ ਸੀ ਕਿ ਜਿਹੜੇ ਬੰਦੇ ਨੇ ਕਤਲ ਕੀਤਾ ਉਹਨੂੰ ਫਾਸਟ ਟਰੈਕ ਅਦਾਲਤ ਰਾਹੀਂ ਸਖਤ ਸਜ਼ਾ ਦਿੱਤੀ ਜਾਵੇ। ਇੱਕ ਵਰਤਾਂਤ ਬਣ ਰਿਹਾ ਸੀ ਸਰਕਾਰਾਂ ਦੇ ਖਿਲਾਫ, ਤੇ ਜਿਹੜੀ ਭਈਏ ਭਜਾਓ ਮੁਹਿੰਮ ਆ, ਇਹਨੇ ਉਸ ਸਰਕਾਰਾਂ ਦੇ ਖਿਲਾਫ ਵਰਤਾਂਤ ਨੂੰ ਸੱਟ ਮਾਰੀ ਆ। ਜਿਹੜੇ 8, 9, 10 ਸਾਲ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦੇਈ ਗਏ, ਉਹ ਸਾਡੀਆਂ ਸ਼ਕਲਾਂ ਵਾਲੇ ਸਾਡੇ ਵਰਗੇ ਪੱਗਾਂ ਦਾੜ੍ਹੀਆਂ ਵਾਲੇ ਸੀ, ਤੇ ਜਿਹੜੇ ਸਹਾਇਤਾ ਲੈ ਕੇ ਆ ਰਹੇ ਆ ਉਹਨਾਂ ਦੀ ਸ਼ਕਲ ਸਾਡੇ ਨਾਲ ਨਹੀਂ ਰਲਦੀ। ਤੇ ਅਸੀਂ ਸ਼ਕਲ ਦੇਖ ਕੇ ਕਿਸੇ ਨੂੰ ਦੋਸਤ ਬਣਾ ਲਈਏ,
ਕਿਹੜੇ ਸ਼ਕਲਾਂ ਵਾਲੇ ਕਿਹੜੇ ਨੇ,
ਉਹਨੂੰ ਦੁਸ਼ਮਣ ਗਰਦਾਨ ਦਈਏ, ਗਲਤ ਹੈ।
ਕਿਹੜੇ ਸ਼ਕਲਾਂ ਵਾਲੇ, ਤੁਸੀਂ ਕਿਹਨਾਂ ਦੀ ਗੱਲ ਕਰ ਰਹੇ ਹੋ?
ਸੁਖਬੀਰ ਬਾਦਲ ਹੋਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕਿੰਨੇ ਸਾਲ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਰੱਖੀ।
Rozana Times Punjab ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। ਅੱਜ ਫਿਰ ਹੜ੍ਹਾਂ ਦੇ ਉੱਤੇ ਚਰਚਾ ਕਰਾਂਗੇ। ਹੜ੍ਹਾਂ ਤੇ ਚਰਚਾ ਬਣਦੀ ਵੀ ਹੈ ਕਿਉਂਕਿ ਸੰਕਟ ਹਜੇ ਟਲਿਆ ਨਹੀਂ। 4 ਤੋਂ ਲੈ ਕੇ 7 ਦੇ ਵਿਚਕਾਰ ਫਿਰ ਮੀਂਹ ਦੱਸਿਆ ਜਾ ਰਿਹਾ, ਪਾਣੀ ਫਿਰ ਛੱਡਿਆ ਜਾ ਰਿਹਾ ਹੈਗਾ, ਹੜ੍ਹਾਂ ਦੀ ਸਥਿਤੀ ਫਿਰ ਬਣ ਸਕਦੀ ਹੈ। ਪਰ ਲੋਕ ਪੰਜਾਬ ਦੇ ਇੱਕ ਦੂਜੇ ਦੀ ਬਾਂਹ ਫੜੀ, ਪਰ ਜੋ ਹੜ੍ਹ ਤੋਂ ਬਾਅਦ ਜਦੋਂ ਪਾਣੀ ਘਟਿਆ ਉਸ ਤੋਂ ਬਾਅਦ ਬਹੁਤ ਘੱਟ ਨਜ਼ਰ ਆਏ ਲੋਕ ਸੇਵਾ ਕਰਨ ਵਾਲੇ, ਬਹੁਤ ਮੀਡੀਆ ਘੱਟ ਨਜ਼ਰ ਆਇਆ। ਹਾਲਾਂਕਿ ਹਾਲਾਤ ਉਦੋਂ ਦੇ ਦਿਖਾਉਣੇ ਬਣਦੇ ਸੀ ਕਿ ਸਥਿਤੀ ਹੁਣ ਕੀ ਬਣੀ ਆ। ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਬਹੁਤੇ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਮਜ਼ਦੂਰ ਪਹਿਲ ਦੇ ਆਧਾਰ ਤੇ ਰਹਿਣਗੇ, ਉਸ ਤੋਂ ਬਾਅਦ ਜਿਵੇਂ ਜਿਵੇਂ ਜਿਹਨੂੰ ਲੋੜ ਹੋਏਗੀ ਉਸ ਤੱਕ ਜਿਹੜੀ ਆ ਰਸਦ ਜਾਂ ਜਿਹੜਾ ਵੀ ਚੀਜ਼ ਚਾਹੀਦੀ ਉਹ ਪਹੁੰਚਦੀ ਕੀਤੀ ਜਾਏਗੀ। ਅੰਗਰੇਜ਼ ਸਿੰਘ BKU Dakaunda ਤੋਂ ਸਾਡੇ ਨਾਲ ਨੇ, ਹੁਣੇ ਹੁਣੇ ਹੜ੍ਹਾਂ ਦੇ ਵਿੱਚੋਂ ਜਾ ਕੇ ਆਏ ਨੇ। ਉੱਥੇ ਕੀ ਸਥਿਤੀ ਹੈ? ਲੋਕਾਂ ਦੇ ਘਰ ਢਹਿ ਚੁੱਕੇ ਨੇ, ਗਾਰ ਅੰਦਰ ਤੱਕ ਜਾ ਚੁੱਕੀ ਹੈ, ਇਕੱਲੇ ਘਰ ਨਹੀਂ ਢਹੇ, ਬਹੁਤੇ ਬੱਚਿਆਂ ਦੇ ਜਿਹੜੇ ਆਪਾਂ ਕਹਿੰਦੇ ਸਰਟੀਫਿਕੇਟ ਰੁੜ ਗਏ, ਕਿਸੇ ਦਾ ਪਾਸਪੋਰਟ ਰੁੜ ਗਿਆ, ਉਹਦਾ ਮਤਲਬ ਕੌਣ ਭੁਗਤਾਨ ਕਰੂਗਾ, ਵੀ ਉਹ ਕਿਵੇਂ ਹੱਲ ਹੋਊਗਾ ਇਹਨਾਂ ਚੀਜ਼ਾਂ ਦਾ, ਇਸ ਤੇ ਚਰਚਾ ਕਰਾਂਗੇ। ਅੰਗਰੇਜ਼ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੋ ਤੁਸੀਂ? ਗਏ ਸੀ ਹੁਣ ਹੜ੍ਹ 'ਚ?
ਹਾਂਜੀ, ਅਸੀਂ ਜਾ ਕੇ ਆਏ ਹਾਂ। ਅਸੀਂ ਗਏ ਸੀ ਹੁਸੈਨੀ ਵਾਲਾ ਤੋਂ ਅੱਗੇ, ਜਿਹੜੇ ਪਿੰਡ ਸਤਲੁਜ ਦਰਿਆ ਦੇ ਬਿਲਕੁਲ ਉੱਪਰ ਪੈਂਦੇ ਆ, ਗੱਟੀ ਰਾਜੋਕੀ, ਟਿੰਡੀ ਵਾਲਾ ਅਤੇ ਹੋਰ ਉਹਨਾਂ ਪਿੰਡਾਂ 'ਚ ਹਾਲੇ ਵੀ ਜਾਣੀ ਪਹੁੰਚਣਾ ਮੁਸ਼ਕਲ ਸੀ, ਕਿਉਂਕਿ ਜਿਹੜੀਆਂ ਸੜਕਾਂ ਸੀ ਉਹ ਸਾਰੀਆਂ ਹੜ੍ਹ ਨੇ ਖੋਰ ਕੇ ਲੈ ਗਿਆ।
ਜੀ ਜੀ।
ਅਤੇ ਸਾਨੂੰ ਉਹਨਾਂ ਲੋਕਾਂ ਨੇ ਦੱਸਿਆ ਵੀ 5-5 ਫੁੱਟ ਪਾਣੀ ਸੜਕਾਂ ਤੋਂ ਚੱਲਦਾ ਸੀ। ਅਸੀਂ ਜਦੋਂ ਇੱਕ ਥਾਂ ਗਏ, ਇੱਕ ਇੱਧਰਲੇ ਪਾਸੇ ਘਰ ਸੀ, ਇੱਕ ਇੱਧਰਲੇ ਪਾਸੇ ਘਰ ਸੀ, ਛੋਟੇ ਛੋਟੇ ਘਰ ਸੀ, ਵਿਚਾਲੇ 10 ਕੁ ਫੁੱਟ ਦਾ ਸਾਂਝਾ ਜਿਹਾ ਉਹਨਾਂ ਨੇ ਰਸਤਾ ਛੱਡਿਆ ਹੋਇਆ ਸੀ। ਉੱਥੋਂ ਪਾਣੀ ਲੰਘਿਆ ਅਤੇ ਉੱਥੇ 5-5 ਫੁੱਟ ਦੋਹਾਂ ਘਰਾਂ ਦੇ ਵਿਚਾਲੇ ਜਿਵੇਂ ਨਹਿਰ ਹੁੰਦੀ ਹੈ ਨਾ, ਇਸ ਤਰ੍ਹਾਂ ਬਣਾਇਆ ਪਿਆ ਸੀ। ਉੱਥੇ ਲੋਕਾਂ ਦੇ ਪਸ਼ੂ ਰੁੜ ਗਏ, ਭਾਂਡੇ ਰੁੜ ਗਏ, ਕੱਪੜੇ ਰੁੜ ਗਏ, ਜਿਹੜੀ ਕਣਕ ਪਈ ਸੀ ਡਰੰਮਾਂ 'ਚ ਉਹ ਫੁੱਲ ਗਈ, ਡਰੰਮ ਪਾਟ ਗਏ, ਪੜਾਕੇ ਪੈ ਗਏ ਉਹਨਾਂ ਦੇ ਗੈਸ ਨਾਲ, ਅਤੇ ਬਹੁਤ ਬੁਰਾ ਹਾਲ ਹੋਇਆ। ਅਤੇ
ਨਹੀਂ, ਪਰ ਤੁਹਾਨੂੰ ਜਿਵੇਂ ਜਦੋਂ ਹੜ੍ਹ ਆਏ ਸੀ, ਜਦੋਂ ਸਥਿਤੀ ਪੂਰੀ ਭਾਰੂ ਸੀ, ਉਦੋਂ ਜਥੇਬੰਦੀਆਂ ਘੱਟ ਨਜ਼ਰ ਆਈਆਂ ਕਿ ਮੀਡੀਆ ਨੇ ਨਹੀਂ ਦਿਖਾਇਆ ਤੁਹਾਨੂੰ? ਹੁਣ ਜਾ ਕੇ ਹੁਣ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਗਰਾਹਾਂ ਸਾਹਿਬ ਵੀ ਜਾ ਰਹੇ ਨੇ ਆਪਣੇ ਪੱਧਰ ਤੇ, ਤੁਸੀਂ ਡਕੌਂਦਾ ਵੀ ਆਪਣੇ ਪੱਧਰ ਤੇ ਜਾ ਰਹੀ ਹੈ।
ਇੱਕ ਤਾਂ ਇਹ ਸੀ ਜਦੋਂ ਅਗਸਤ ਦੇ ਅਖੀਰ ਦੇ ਦਿਨਾਂ ਦੇ ਵਿੱਚ ਮੀਂਹ ਪੈਣ ਲੱਗਿਆ ਨਾ, ਉਦੋਂ ਇਹ ਲੱਗਦਾ ਸੀ ਵੀ ਚਲੋ ਯਾਰ ਜੇ ਹੁਣ ਵੀ ਬੰਦ ਹੋ ਜੇ ਤਾਂ ਬਚਤ ਰਹਿ ਜੂ। ਆਪਾਂ ਕਹਿੰਦੇ ਹਾਂ ਵੀ ਹੁਣ ਵੀ ਹਟ ਜੇ ਤਾਂ ਬਚਤ ਰਹਿ ਜੂਗੀ, ਉਹ ਹਟਿਆ ਨਹੀਂ ਲਗਾਤਾਰ। ਫਿਰ ਇਹ ਹੋਇਆ ਵੀ ਦਰਿਆ ਦੇ ਕੁਛ ਸਤਲੁਜ ਦੇ ਵਿੱਚ ਹੜ੍ਹ ਆ ਗਿਆ, ਪਹਿਲਾਂ ਉੱਧਰ ਰਾਵੀ ਬਿਆਸ ਵਾਲੇ ਪਾਸੇ ਆਇਆ, ਲੱਗਿਆ ਵੀ ਚਲੋ ਥੋੜ੍ਹਾ ਹਟ ਜੂਗਾ, ਪਰ ਜੇ ਇਹ ਪਹਿਲਾਂ ਸਾਨੂੰ ਇਹ ਨਹੀਂ ਸੀ ਲੱਗਦਾ ਵੀ ਇੰਨੀ ਵਿਕਰਾਲ ਹੋਊਗੀ ਸਮੱਸਿਆ, ਕਿਉਂਕਿ ਇਹ ਤਾਂ ਫਿਰ ਲਗਾਤਾਰ ਜਦੋਂ ਪਹਿਲਾਂ 10 ਜ਼ਿਲ੍ਹੇ, ਫਿਰ 17 ਜ਼ਿਲ੍ਹੇ, ਫਿਰ 23 ਜ਼ਿਲ੍ਹੇ, 5 ਲੱਖ ਏਕੜ ਤੱਕ ਦਾ ਨੁਕਸਾਨ ਹੋ ਗਿਆ, ਤਾਂ ਫਿਰ ਸਾਨੂੰ ਪਤਾ ਲੱਗਿਆ ਵੀ ਇਹ ਸਮੱਸਿਆ ਬਹੁਤ ਵੱਡੀ ਹੋ ਗਈ।
ਹੂੰ ਹੂੰ ਹੂੰ
ਪਰ ਹੁਣ ਇੱਕ ਸਮੱਸਿਆ ਇਹ ਆ ਵੀ ਹੁਣ ਅਸੀਂ ਇੱਥੇ ਮੋਹਾਲੀ ਦੇ ਵਿੱਚ ਆ, ਮੰਨ ਲਓ ਘੱਗਰ ਵਾਲੇ ਪਾਸੇ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਤੁਰੰਤ ਉੱਥੇ ਪਹੁੰਚ ਜਾਂਗੇ, ਇੱਥੇ ਪ੍ਰਬੰਧ ਕਰ ਲਾਂਗੇ।
ਜੀ।
ਹੁਣ ਜਿਹੜੇ ਹੜ੍ਹ ਆਏ, ਜਿਵੇਂ ਅਜਨਾਲਾ ਇਲਾਕੇ ਦੇ ਵਿੱਚ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਤਾਂ ਜਿੱਥੇ ਜਿੱਥੇ ਸਾਡੀ ਜਥੇਬੰਦੀਆਂ ਟੀਮਾਂ ਸੀ,
ਕਮਜ਼ੋਰ ਆ ਜਥੇਬੰਦੀ ਉੱਥੇ
ਨਹੀਂ ਮਤਲਬ ਜਿਵੇਂ ਸਾਡੀ ਜਥੇਬੰਦੀ 14 ਜ਼ਿਲ੍ਹਿਆਂ ਦੇ ਵਿੱਚ ਹੈ, BKU ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਕਰਦੇ ਆ, ਤਾਂ ਹੜ੍ਹ ਵਾਲੇ ਇਲਾਕਿਆਂ ਦੇ ਵਿੱਚੋਂ ਅੰਮ੍ਰਿਤਸਰ ਸਾਈਡ 'ਤੇ ਸਾਡੀ ਜਥੇਬੰਦੀ ਹੈ ਨਹੀਂ, ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ ਇਹਨਾਂ ਜ਼ਿਲ੍ਹਿਆਂ 'ਚ ਹੈਗੇ ਆ।
ਜੀ।
ਤਾਂ ਉੱਥੇ ਅਸੀਂ ਮੋਰਚੇ ਸਾਂਭਦੇ ਸੀ ਤੁਰੰਤ।
ਹੂੰ
ਜਿਵੇਂ ਫਾਜ਼ਿਲਕਾ ਸੀ, 5 ਪਿੰਡਾਂ 'ਚ ਕੈਂਪ ਸ਼ੁਰੂ ਕੀਤੇ ਉਦੋਂ ਹੀ, ਇੱਕ ਲਾਧੂਕਾ ਸੀ, ਇੱਕ ਸ਼ਾਇਦ ਮੌਜਮ ਹੈ ਅਤੇ ਇੱਕ ਢਾਣੀ ਮੋਹਣਾ ਰਾਮ, ਮਤਲਬ ਫਾਜ਼ਿਲਕਾ ਦਾ 5 ਪਿੰਡ। ਇਵੇਂ ਜਿਵੇਂ ਅਸੀਂ ਫਿਰੋਜ਼ਪੁਰ ਦੇ ਕਈ ਪਿੰਡਾਂ 'ਚ ਕੈਂਪ ਲਾਏ, ਉਦੋਂ ਤੋਂ ਲੈ ਕੇ ਸਹਾਇਤਾ ਕਰਦੇ ਰਹੇ।
ਹੂੰ
ਫਿਰ ਜਿਵੇਂ ਜਿਵੇਂ ਉਹ ਬਦਲਦਾ ਗਿਆ, ਹਾਲਾਤ ਬਦਲਦੇ ਗਏ, ਉਵੇਂ ਜਿਵੇਂ ਅਸੀਂ ਆਪਦੀ ਸਹਾਇਤਾ ਵੀ, ਜਿਵੇਂ ਅਸੀਂ ਇੱਥੋਂ ਮੋਹਾਲੀ ਤੋਂ ਭਾਂਡਿਆਂ ਦੀਆਂ ਕਿੱਟਾਂ ਲੈ ਕੇ ਗਏ, ਉਹ ਸਾਨੂੰ ਇਹ ਲੱਗਿਆ ਜਦੋਂ ਅਸੀਂ ਫਾਜ਼ਿਲਕਾ ਵਾਲਿਆਂ ਨਾਲ ਗੱਲ ਕੀਤੀ ਵੀ ਯਾਰ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਤਾਂ ਉਹਨਾਂ ਨੇ ਕਿਹਾ ਵੀ ਯਾਰ ਸਾਰਾ ਕੁਛ ਰੁੜ ਗਿਆ। ਸਾਨੂੰ ਲੱਗਿਆ ਵੀ ਯਾਰ ਹੁਣ ਤਾਂ ਲੋਕ ਇੱਥੇ ਲੰਗਰ ਛਕ ਲੈਂਦੇ ਆ, ਸਾਂਝੇ ਕੈਂਪਾਂ 'ਚ ਲੰਗਰ ਮਿਲ ਜਾਂਦਾ। ਜਦੋਂ ਲੋਕ ਘਰਾਂ ਨੂੰ ਜਾਣਗੇ, ਜਦੋਂ ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੇ ਕੋਲ ਤਾਂ ਭਾਂਡੇ ਵੀ ਨਹੀਂ ਹੋਣੇ, ਰਾਸ਼ਨ ਤਾਂ ਲੋਕ ਦੇ ਜਾਣਗੇ, ਰਾਸ਼ਨ ਰੋਟੀ ਕਾਹਦੇ 'ਚ ਬਣਾਉਣਗੇ, ਖਾਣਗੇ ਕਾਹਦੇ 'ਚ? ਅਸੀਂ ਕਿਹਾ ਵੀ ਆਪਾਂ
ਨਹੀਂ, ਜਥੇਬੰਦੀਆਂ ਮਤਲਬ ਭਾਂਡਿਆਂ ਨਾਲ ਹੱਲ ਹੋ ਸਕਦਾ ਲੋਕਾਂ ਦਾ? ਜਿਵੇਂ ਆਪਾਂ ਮੰਨਦੇ ਨੁਕਸਾਨ ਹੋਇਆ, ਸਹਾਇਤਾ ਦੇਣੀ ਚਾਹੀਦੀ ਆ, ਬਿਲਕੁਲ ਦੇਣੀ ਚਾਹੀਦੀ ਆ।
ਨਹੀਂ,
ਨਲਾਇਕੀਆਂ ਕਿਹਨਾਂ ਦੀਆਂ, ਉਸ ਤੇ ਚਰਚਾ ਹੋਣੀ ਚਾਹੀਦੀ ਆ। ਭਾਂਡੇ ਦੇ ਨਾਲ, ਰਾਸ਼ਨ ਦੇ ਨਾਲ ਹੱਲ ਹੋ ਸਕਦਾ ਪੱਕਾ?
ਜੇ ਆਪਣੀ ਗੱਲਬਾਤ ਲੰਬੀ ਨਾ ਹੋਵੇ ਤਾਂ ਮੈਂ 2 ਮਿੰਟ ਇਹ ਦੱਸ ਦਿਆਂ ਵੀ ਜਿਵੇਂ ਸਾਡੀਆਂ ਜਥੇਬੰਦੀਆਂ ਨੇ ਕੀ ਕੀ ਕਰਿਆ, ਮੈਂ ਉਹ ਦੱਸ ਰਿਹਾ ਸੀਗਾ।
ਹੂੰ
ਤਾਂ ਅਸੀਂ ਪਿੰਡਾਂ 'ਚ ਭਾਂਡੇ ਵੰਡ ਕੇ ਆਏ, ਉੱਧਰ ਪਹਿਲਾਂ ਰਾਸ਼ਨ ਦਾ ਲੰਗਰ ਦਾ ਚੱਲਦਾ ਰਿਹਾ। ਫਿਰ ਜਦੋਂ ਉਹ ਘਟ ਗਿਆ, ਲੋਕ ਘਰਾਂ ਨੂੰ ਚਲੇ ਗਏ, ਅਤੇ ਫਿਰ ਅਸੀਂ ਸੋਚਿਆ ਵੀ ਹੁਣ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ ਅਤੇ ਅੱਗੇ ਕਣਕ ਦੀ ਬਿਜਾਈ ਕਰਾਉਣੀ ਆ, ਤਾਂ ਅਸੀਂ ਫਾਜ਼ਿਲਕਾ ਦੇ ਪਿੰਡਾਂ 'ਚ 160 ਕਿੱਲੇ ਮੱਕੀ ਬਿਜਵਾ ਚੁੱਕੇ ਹਾਂ, ਜਿਹਨੂੰ ਕਾਚੜਾ ਕਹਿੰਦੇ ਆ ਬਾਅਦ ਵਿੱਚ, ਹਰਾ ਚਾਰਾ ਪਸ਼ੂਆਂ ਵਾਸਤੇ।
ਹੂੰ
ਉਹਦੀ ਮਜ਼ੇਦਾਰ ਗੱਲ ਇਹ ਆ ਵੀ ਅਸੀਂ ਜਿਹੜੇ ਪਿੰਡਾਂ 'ਚ ਉਹ ਬਿਜਵਾਇਆ, ਜਿਵੇਂ ਇੱਕ ਪਿੰਡ 'ਚ ਅਸੀਂ 5 ਕਿੱਲੇ ਹਰਾ ਚਾਰਾ ਬਿਜਵਾਤਾ ਮੱਕੀ, ਉਹ ਸਾਰੇ ਪਿੰਡ ਦਾ ਸਾਂਝਾ ਹੈ, ਉਹ ਇਹ ਨਹੀਂ ਵੀ ਜਿਹਦੀ ਜ਼ਮੀਨ 'ਚ ਬੀਜਿਆ ਉਸੇ ਦਾ।
ਸਾਰਿਆਂ ਦਾ ਸਾਂਝਾ ਹੋਊ।
ਹਾਂ, ਉਹ ਬਕਾਇਦਾ ਲਿਖਤ ਕਰਕੇ, ਪੰਚਾਇਤ ਨਾਲ ਗੱਲ ਕਰਕੇ, ਪਿੰਡ ਨੂੰ ਸੱਦ ਕੇ ਉੱਥੇ ਫਿਰ ਅਸੀਂ ਉਹ ਬਿਜਵਾਇਆ, ਟਰੈਕਟਰ ਲਿਜਾ ਕੇ ਡੀਜ਼ਲ ਦਿੱਤਾ, DAP ਹੋਰ ਬੀ ਸਾਰਾ ਮੱਕੀ ਦਾ ਲਿਆ ਕੇ ਅਸੀਂ ਉਹ ਬੀਜਤਾ। ਉਹਨੂੰ ਹੁਣ ਸਾਰਾ ਪਿੰਡ ਆਪਦੀ ਲੋੜ ਮੁਤਾਬਕ ਵੱਢੂਗਾ।
ਹੂੰ
ਤਾਂ ਇਹ ਬਹੁਤ ਵਧੀਆ ਗੱਲ ਹੈ, ਮਤਲਬ ਹਾਂ ਵੀ ਲੋਕ ਰਲ ਮਿਲ ਕੇ ਵੰਡ ਕੇ ਲੈਣ।
ਇੱਕ ਚੰਗਾ ਸੁਨੇਹਾ,
ਤਾਂ ਉਹ ਮੱਕੀ ਦਾ ਚੱਲਦਾ ਰਿਹਾ। ਹੁਣ ਅਸੀਂ ਕਣਕ ਬਿਜਵਾਉਣ ਵਾਸਤੇ ਸਾਰੀ ਵਿਉਂਤਬੰਦੀ ਕੀਤੀ ਆ। ਪਿਛਲੇ ਦਿਨਾਂ 'ਚ ਸਾਡੀ ਜਥੇਬੰਦੀ ਦੀ ਮੀਟਿੰਗ ਹੋਈ ਆ, ਉਹ 'ਚ ਅਸੀਂ ਜਾਇਜ਼ਾ ਲਿਆ ਵੀ ਸਾਡੇ ਕੋਲੇ ਕਿੰਨੇ ਨਗਦ ਪੈਸੇ ਇਕੱਠੇ ਹੋ ਗਏ, ਕਿੰਨਾ ਰੇਹ ਇਕੱਠਾ ਹੋ ਗਿਆ, ਕਿੰਨਾ ਬੀਜ ਇਕੱਠਾ ਹੋ ਗਿਆ। ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਗੱਲ ਦੱਸਣੀ ਚਾਹੁੰਦਾ ਵੀ ਹਰਿਆਣਾ, ਰਾਜਸਥਾਨ, ਯੂਪੀ ਅਤੇ ਮੱਧ ਪ੍ਰਦੇਸ਼ ਇੱਥੋਂ ਬਹੁਤ ਸਹਾਇਤਾ ਆਈ ਹੈ ਸਾਨੂੰ ਮੱਧ ਪ੍ਰਦੇਸ਼।
ਇਹ ਨਹੀਂ, ਇਹ ਤਾਂ ਤੁਸੀਂ ਕਹਿੰਦੇ ਹੋ, ਲੋਕ ਚਰਚਾ Facebook ਤੇ ਕੁਝ ਹੋਰ ਕਰਦੇ ਆ।
ਹਾਂ, ਮੈਂ ਉਹੀ ਗੱਲ ਕਰਨੀ ਚਾਹੁੰਦਾ ਵੀ ਤਾਂ ਜੀ ਭਈਏ ਆ ਜੀ, ਭਈਏ ਆ।
ਹੂੰ।
ਮੈਂ ਤੁਹਾਨੂੰ 2 ਕੁ ਮਿੰਟ ਜੇ ਟਾਈਮ ਬਾਹਲਾ ਲੱਗਿਆ ਦੱਸਣਾ ਚਾਹੁੰਦਾ।
ਨਹੀਂ ਨਹੀਂ, ਤੁਸੀਂ ਗੱਲ ਕਰੋ ਆਪਣੀ। ਹਾਂ।
ਅਸੀਂ ਜਦੋਂ ਹੁਸੈਨੀ ਵਾਲਾ ਗਏ ਸੀ, ਸ਼ਹੀਦ ਭਗਤ ਸਿੰਘ ਹੋਰਾਂ ਦੀ ਸਮਾਧ 'ਤੇ ਚਲੇ ਗਏ, ਉੱਥੇ ਸਾਨੂੰ ਭੋਪਾਲ ਦੇ ਬੰਦੇ ਮਿਲੇ।
ਹੂੰ।
ਉਹ ਕਹਿੰਦੇ ਸੀ 11 ਟੈਂਕਰ ਸਹਾਇਤਾ ਲੈ ਕੇ ਆਏ ਆ ਭੋਪਾਲ ਤੋਂ।
ਭੋਪਾਲ ਤੋਂ।
ਭੋਪਾਲ ਤੋਂ ਯੂਪੀ ਦੇ ਸ਼ਾਮਲੀ ਜ਼ਿਲ੍ਹੇ ਤੋਂ 3 ਵਾਰੀ ਆ ਗਏ ਸਹਾਇਤਾ ਲੈ ਕੇ। ਪਹਿਲਾਂ ਉਹ ਆਏ ਫਾਜ਼ਿਲਕਾ, ਮੱਛਰਦਾਨੀਆਂ ਔਰਤਾਂ ਦੇ ਬਦਲ ਵਾਸਤੇ, ਸੈਨੇਟਰੀ ਪੈਡ ਤੇ ਬੱਚਿਆਂ ਵਾਸਤੇ ਡਾਈਪਰ ਲੈ ਕੇ ਆਏ ਉਹ।
ਹੂੰ
ਉਸ ਤੋਂ ਬਾਅਦ ਉਹ ਆਏ, ਉਦੋਂ ਅਸੀਂ ਮੱਕੀ ਬਿਜਵਾ ਰਹੇ ਸੀ, ਉਹ ਸਾਨੂੰ ਮੱਕੀ ਦਾ ਬੀਜ ਲੈ ਕੇ ਦੇ ਗਏ, ਕਿਉਂਕਿ ਉਹਨਾਂ ਦੀ ਕੁਛ ਹੁੰਦੀ ਹੈ ਨਾ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਨਗਦ ਪੈਸਾ ਨਾ ਦਿਓ ਸਾਨੂੰ, ਤੁਸੀਂ ਚਲੋ। ਉਹ ਸਾਡੇ ਹਰੀਸ਼ ਨੱਡਾ ਸਾਡੇ ਮੀਤ ਪ੍ਰਧਾਨ ਹੈ, ਉਹ ਨਾਲ ਗਏ, ਮੱਕੀ ਦਾ ਬੀਜ ਖਰੀਦ ਕੇ ਲਿਆਂਦਾ। ਜਿਹੜੇ ਪਿੰਡਾਂ 'ਚ ਮੱਕੀ ਬੀਜਣੀ ਸੀ ਉਹਨਾਂ ਪਿੰਡਾਂ ਨੂੰ ਅਸੀਂ ਹੈਂਡਓਵਰ ਕਰਤਾ ਵੀ ਇੰਨੇ ਕਿੱਲਿਆਂ ਦਾ ਤੁਹਾਡੇ ਕੋਲ ਇੰਨਾ। ਫਿਰ ਬਾਅਦ 'ਚ ਅਸੀਂ ਉਹ ਬਿਜਵਾ ਤਾ।
ਹੂੰ। ਉਹ ਵੀ ਸਾਂਝਾ
ਹਾਂ, ਸਾਂਝਾ, ਬਿਲਕੁਲ ਸਾਂਝਾ। ਤਾਂ ਉਦੋਂ ਬਾਅਦ ਯੂਪੀ ਵਾਲੇ ਆਏ ਆ ਪਿਛਲੇ ਹਫਤੇ, ਮੈਡੀਕਲ ਕੈਂਪ ਲਾ ਕੇ ਗਏ ਆ ਫਿਰੋਜ਼ਪੁਰ, ਦਵਾਈਆਂ ਲੈ ਕੇ ਆਏ। 4 ਕੁੜੀਆਂ ਸੀ, ਸ਼ਾਇਦ 10 ਬੰਦੇ ਸੀ ਟੋਟਲ, 4-5 ਕੁੜੀਆਂ ਸੀ, ਕੁਛ ਔਰਤ ਵਾਲਾ ਸਮਾਨ ਲੈ ਕੇ ਆਈਆਂ ਸੀ। 65,000 ਰੁਪਈਆ ਕੈਸ਼ ਸਾਡੀ ਜਥੇਬੰਦੀ ਨੂੰ ਦੇ ਕੇ ਗਏ ਆ ਉਹ। ਹੜ੍ਹ ਪੀੜਤਾਂ ਵਾਲੇ ਜਿਹੜਾ ਕਣਕ ਬੀਜਣੀ ਆ ਉਹਦੇ ਵਿੱਚ ਪਾਉਣਾ ਸੀ।
ਜੀ।
1,97,700 ਰੁਪਈਆ ਪਹਿਲਾਂ ਜਦੋਂ ਮੱਕੀ ਬਿਜਵਾਉਣ ਵਾਸਤੇ ਆਏ ਸੀ ਉਦੋਂ ਦੇ ਕੇ ਗਏ ਆ।
ਹੂੰ।
ਤੇ ਹੁਣ ਉਹਨਾਂ ਨੇ ਫੇਰ ਆਉਣਾ ਸੋਮਵਾਰ ਨੂੰ। 4 ਲੱਖ ਰੁਪਈਆ ਇਕੱਠਾ ਕੀਤਾ ਉਹਨਾਂ ਨੇ ਮਜ਼ਦੂਰਾਂ ਨੇ। ਉਹ ਹੈਗਾ ਕਿਸਾਨ ਏਕਤਾ ਕੇਂਦਰ ਤੇ ਮਜ਼ਦੂਰ ਸੰਘਰਸ਼ ਸੰਗਠਨ ਯੂਪੀ ਦੇ।
ਅੱਛਾ, ਮਜ਼ਦੂਰ ਪਰਿਵਾਰ ਨੇ ਉਹ ਵੀ। ਮੈਂ ਸੁਣਿਆ ਕਿ ਮਤਲਬ ਬਹੁਤ ਜਿਹਨੇ ਦਾਨ ਕੀਤਾ, ਜਿਹਦੇ ਸਹਾਇਤਾ ਭੇਜੀ ਹੈ, ਉਹ ਬਿਲਕੁਲ ਇੱਕ ਬੱਚਿਆਂ ਨੇ ਗੋਲਕ ਵੀ ਤੋੜਤੀ ਕਹਿੰਦੇ ਉੱਥੋਂ ਦੇ ਨੇ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੱਚਿਆਂ ਨੇ ਵੀ ਵਿੱਚ ਹਿੱਸਾ ਪਾਇਆ।
ਹਾਂ, ਤੇ ਜੋ ਚਲੋ ਮੈਂ ਦੱਸ ਰਿਹਾ ਜਿਹੜਾ ਮਜ਼ਦੂਰ ਹੈ ਨਾ ਯੂਪੀ ਦੇ ਮਜ਼ਦੂਰ ਸੰਘਰਸ਼ ਸੰਗਠਨ, ਉਹ ਆਇਆ 3 ਵਾਰੀ ਸਹਾਇਤਾ ਲੈ ਕੇ, ਚੌਥੀ ਵਾਰੀ ਫੇਰ ਆ ਰਹੇ ਆ 4 ਲੱਖ ਰੁਪਈਆ ਲੈ ਕੇ।
ਹੂੰ
ਹੁਣ ਸਾਡੇ ਪ੍ਰਧਾਨ ਜੀ ਅੱਜ ਗਏ ਵੇ ਆ, ਫਿਰੋਜ਼ਪੁਰ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਆ। ਸਾਡੇ ਕੋਲੇ ਲਿਸਟਾਂ ਬਣ ਗਈਆਂ, ਕਿਹੜੇ ਕਿਹੜੇ ਪਿੰਡ 'ਚ ਕਿੰਨੇ ਕਿੰਨੇ ਏਕੜ ਕਿਹੜੇ ਕਿਹੜੇ ਕਿਸਾਨ ਦੀ ਜ਼ਮੀਨ ਹੈ। ਹੁਣ ਅਸੀਂ ਸਕੀਮ ਬਣਾਵਾਂਗੇ ਇੱਕ ਅੱਧੇ ਦਿਨ 'ਚ ਵੀ ਕਿੱਥੇ ਕਿੱਥੇ ਕਿਹੜੇ ਪਿੰਡ 'ਚ ਕਿੰਨੀ ਕਣਕ ਬਿਜਵਾਉਣੀ ਆ। ਤੇ ਉਹ ਸਾਥੀ ਜਿਹੜੇ ਆਉਣਗੇ ਹੁਣ ਪੈਸੇ ਲੈ ਕੇ, ਉਹਨਾਂ ਨੂੰ ਅਸੀਂ ਕਹਾਂਗੇ ਵੀ ਸਾਨੂੰ ਤੁਸੀਂ ਬੀਜ ਖਰੀਦ ਕੇ ਦੇ ਜਾਓ।
ਹੂੰ।
ਅਸੀਂ ਉਹਨਾਂ ਤੋਂ ਜਿਵੇਂ ਬੀਜ ਮੰਨ ਲਓ 100 ਗੱਟਾ ਖਰੀਦ ਲਿਆ, ਅਸੀਂ ਬਣਾਵਾਂਗੇ ਵੀ ਇਸ ਪਿੰਡ 'ਚ 20 ਗੱਟੇ ਚਾਹੀਦੇ ਆ, ਉਸ ਪਿੰਡ 'ਚ ਉਹਨਾਂ ਨੂੰ ਨਾਲ ਲਿਜਾ ਕੇ ਉੱਥੇ ਸੰਭਾ ਦਿਆਂਗੇ।
ਨਹੀਂ, ਨਾਲ ਤੁਸੀਂ ਅੰਗਰੇਜ਼ੀ ਇਹ ਚਰਚਾ ਹੁੰਦੀ ਆ ਉੱਥੇ ਜਾ ਕੇ ਪਿੰਡਾਂ ਜਿੱਥੇ ਸਹਾਇਤਾ ਵੀ ਤੁਸੀਂ ਕਰ ਰਹੇ ਹੋ ਵੀ ਇਹ ਤੁਹਾਡਾ ਹੜ੍ਹਾਂ ਦਾ ਕਾਰਨ ਕੀ ਬਣਿਆ, ਸਰਕਾਰ ਦੀ ਨਲਾਇਕੀ ਕਿੱਥੇ ਰਹੀ?
ਜਿਵੇਂ ਅਸੀਂ ਭਾਂਡੇ ਵੰਡ ਕੇ ਆਏ ਹਾਂ ਤਾਂ ਅਸੀਂ ਭਾਂਡਿਆਂ ਦੀਆਂ ਕਿੱਟਾਂ 'ਤੇ ਸਟਿੱਕਰ ਲਾਏ, ਅਸੀਂ ਉਹ 'ਤੇ ਲਿਖਿਆ ਵੀ ਹੜ੍ਹ ਕੁਦਰਤੀ ਕਰੋਪੀ ਨਹੀਂ, ਇਹ ਹਾਕਮਾਂ ਦੀ ਨਲਾਇਕੀ ਕਾਰਨ ਹੈ।
ਹੂੰ
ਇਸ ਕਰਕੇ ਪੈਰਾਂ ਸਿਰ ਹੋਵੋ ਤੇ ਸੰਘਰਸ਼ ਦੀ ਤਿਆਰੀ ਕਰੋ ਤਾਂ ਕਿ ਹੜ੍ਹਾਂ ਨੂੰ ਪੱਕੇ ਤੌਰ ਤੇ ਰੋਕਿਆ ਜਾ ਸਕੇ।
ਹੂੰ
ਜਾਣੀ ਅਸੀਂ ਸਮਝਦੇ ਹਾਂ ਵੀ ਜਿਹੜਾ ਜਥੇਬੰਦੀਆਂ ਦਾ ਮੁੱਖ ਕੰਮ ਆ, ਜਿਵੇਂ ਤੁਸੀਂ ਹੁਣ ਪਹਿਲਾਂ ਸਵਾਲ ਕਰਿਆ ਸੀ ਵੀ ਕੀ ਐਵੇਂ ਮਸਲਾ ਹੱਲ ਹੋ ਜੂ, ਇਹ ਤਾਂ ਇੱਕ ਡੁੱਬਦੇ ਨੂੰ ਸਹਾਰਾ ਦੇਣ ਵਾਲੀ ਗੱਲ ਹੈ, ਸਹਾਇਤਾ।
ਹੂੰ
ਸਾਡਾ ਕੰਮ ਜਥੇਬੰਦੀਆਂ ਦਾ ਇਹ ਆ ਵੀ ਹੜ੍ਹ ਆਉਣ ਦੇ ਕਾਰਨ ਕੀ ਆ, ਆਉਂਦੇ ਕਿਉਂ ਆ, ਆਉਣ ਤੋਂ ਰੋਕਿਆ ਜਾਵੇ, ਉਹ ਕਿਹੜੇ ਕਿਹੜੇ ਪ੍ਰਬੰਧ ਆ ਜਿਹੜੇ ਸਰਕਾਰਾਂ ਨੂੰ ਕਰਨੇ ਚਾਹੀਦੇ ਆ। ਹਰ ਇੱਕ ਚੀਜ਼ 'ਤੇ ਟੈਕਸ ਸਰਕਾਰਾਂ ਦਿੰਦੀਆਂ, ਉਹਨਾਂ ਦਾ ਹੜ੍ਹ ਪੀੜਤ ਲੋਕਾਂ ਪ੍ਰਤੀ ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ, ਅਸੀਂ ਲੋਕਾਂ ਨੂੰ ਉਸ ਗੱਲ 'ਤੇ ਲੜਨ ਵਾਸਤੇ ਤਿਆਰ ਕਰੀਏ। ਜਦੋਂ ਅਸੀਂ ਜਾਂਦੇ ਹਾਂ, ਅਸੀਂ ਪਿੰਡ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਦੇ ਹਾਂ, ਇਕੱਠੇ ਕਰਕੇ ਸਾਰੀ ਗੱਲ ਅਸੀਂ ਦੱਸਦੇ ਹਾਂ ਉੱਥੇ, ਅਤੇ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਵੀ ਦੇਖੋ ਭਾਈ, ਸੰਯੁਕਤ ਕਿਸਾਨ ਮੋਰਚਾ ਲੜੂਗਾ, ਧਰਨੇ ਲੱਗਣਗੇ, ਆਹ ਮਸਲੇ ਆ, ਤੁਸੀਂ ਆਓਗੇ?
ਜੀ।
ਉਹ ਕਹਿੰਦੇ ਆ ਹਾਂ, ਅਸੀਂ ਸਾਰੇ ਆਵਾਂਗੇ। ਮਤਲਬ ਅਸੀਂ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੇ
ਤੇ ਜਿਹੜੀ ਮਤਲਬ ਇੱਕ ਪਾਸੇ ਤਾਂ ਹੜ੍ਹ ਦੀ ਸਥਿਤੀ, ਦੂਜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਭਈਏ ਭਜਾ ਦਿਓ, ਇਹ ਚਰਚਾ ਚੱਲਣ ਲੱਗ ਗਈ, ਕੋਈ ਸੋਸ਼ਲ ਮੀਡੀਆ ਸਟਾਰ ਨੇ ਗੱਲ ਚਲਾਈ, ਤਾਂ ਜਥੇਬੰਦੀ ਖੜੀ ਇਹਨਾਂ ਦੇ ਵਿਰੋਧ ਚ ਆ ਕੇ?
ਹਾਂ। ਅਸੀਂ ਸਾਡੀ ਜਥੇਬੰਦੀ ਤੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਹੀ ਪਹਿਲਾਂ ਅਸੀਂ ਚਾਰ ਜਥੇਬੰਦੀਆਂ ਨੇ ਸਾਂਝਾ ਬਿਆਨ ਜਾਰੀ ਕਰਿਆ।
ਹੂੰ
ਅਸੀਂ ਉਗਰਾਹਾਂ ਸਾਹਿਬ ਵਾਲੀ ਜਥੇਬੰਦੀ ਤੇ ਕਿਰਤੀ ਕਿਸਾਨ ਯੂਨੀਅਨ ਤੇ ਰਾਜੇਵਾਲ ਸਾਹਿਬ, ਚਾਰ ਜਥੇਬੰਦੀਆਂ ਦਾ ਸਾਡਾ ਸਾਂਝਾ ਬਿਆਨ ਆਇਆ ਸੀ।
ਜੀ।
ਉਹਦਾ ਤੱਤ ਇਹ ਸੀ ਕਿ ਜਿਹੜੇ ਬੰਦੇ ਨੇ ਕਤਲ ਕੀਤਾ ਉਹਨੂੰ ਫਾਸਟ ਟਰੈਕ ਅਦਾਲਤ ਰਾਹੀਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ
ਦੂਜੀ ਗੱਲ ਇਹ ਵੀ ਕਿਸੇ ਦੋ ਚਾਰ ਬੰਦਿਆਂ ਨੂੰ ਆਧਾਰ ਬਣਾ ਕੇ ਕਿਸੇ ਸਮੁੱਚੇ ਭਾਈਚਾਰੇ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ। ਇਸ ਕਰਕੇ ਭਈਆ ਭਜਾਓ ਮੁਹਿੰਮ ਗਲਤ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਤੀਜੀ ਗੱਲ ਜਿਹੜੀ ਫਿਰ ਅਸੀਂ ਸੰਯੁਕਤ ਕਿਸਾਨ ਮੋਰਚੇ 'ਚ ਇਹ ਰੱਖਿਆ ਸੀ, ਉੱਥੇ ਇਹਦੇ ਨਾਲ ਇੱਕ ਤੀਜੀ ਗੱਲ ਐਡ ਹੋਈ ਵੀ 1979 ਦਾ ਇੱਕ ਕਾਨੂੰਨ ਹੈ ਭਾਰਤ ਸਰਕਾਰ ਦਾ, ਜਿਹੜਾ ਪੰਜਾਬ ਸਰਕਾਰ ਨੇ ਅਡਾਪਟ ਕੀਤਾ ਹੋਇਆ।
ਹੂੰ ਜੀ।
ਉਹ ਇਹ ਹੈ ਵੀ ਜਿਹੜੀ ਮਜ਼ਦੂਰ ਬਾਹਰੋਂ ਆਉਂਦੇ ਆ ਉਹਨਾਂ ਨੂੰ ਰੈਗੂਲੇਟ ਕਰਨ ਸੰਬੰਧੀ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਵਗੈਰਾ ਕਰਨ ਸੰਬੰਧੀ ਅਸੀਂ ਇਹ ਮੰਗ ਕੀਤੀ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਬੰਦੇ ਨੂੰ ਸਜ਼ਾ ਦਿੱਤੀ ਜਾਵੇ, ਭਾਈਚਾਰੇ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ।
ਹੂੰ
ਤੇ 1900 ਐਕਟ 79 ਦਾ ਜਿਹੜਾ ਐਕਟ ਆ ਉਹ ਪੰਜਾਬ ਸਰਕਾਰ ਠੀਕ ਤਰ੍ਹਾਂ ਲਾਗੂ ਕਰੇ ਤਾਂ ਕਿ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਦੀ ਪਛਾਣ ਹੋ ਸਕੇ।
ਹੂੰ
ਉਹ ਸਾਡੀ ਜਥੇਬੰਦੀ ਇਸ ਗੱਲ 'ਤੇ ਖੜੀ ਆ ਤੇ ਅਸੀਂ ਜਿੱਥੇ ਵੀ ਕੋਈ ਗੱਲਬਾਤ ਹੁੰਦੀ ਆ, ਜਿੱਥੇ ਅਸੀਂ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਲੁਧਿਆਣੇ ਮੁੱਲਾਂਪੁਰ, ਉੱਥੇ ਸਾਡਾ ਮੁੱਖ ਏਜੰਡਾ ਇਹ ਸੀ ਵੀ ਸਾਡੀ ਧਿਰ ਕੌਣ ਆ, ਸਾਡੇ ਵਿਰੋਧੀ ਕੌਣ ਆ। ਅਸੀਂ ਇਹ ਸਮਝਦੇ ਹਾਂ ਵੀ ਅਸਲ ਸਰਕਾਰਾਂ ਦੀ ਨਲਾਇਕੀ ਆ ਹੜ੍ਹ ਆਉਣੇ, ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਹੋਣੀ ਚਾਹੀਦੀ ਆ। ਇੱਕ ਵਰਤਾਂਤ ਬਣ ਰਿਹਾ ਸੀ ਸਰਕਾਰਾਂ ਦੇ ਖਿਲਾਫ, ਤੇ ਜਿਹੜੀ ਭਈਏ ਭਜਾਓ ਮੁਹਿੰਮ ਆ, ਇਹਨੇ ਉਸ ਸਰਕਾਰਾਂ ਦੇ ਖਿਲਾਫ ਵਰਤਾਂਤ ਨੂੰ ਸੱਟ ਮਾਰੀ ਆ। ਸੋ ਸਾਡਾ ਜ਼ੋਰ ਇਹ ਲੱਗਿਆ ਹੋਇਆ ਵੀ ਸਾਡੇ ਦੋਸਤ ਕੌਣ ਆ, ਦੁਸ਼ਮਣ ਕੌਣ ਆ। ਜਿਵੇਂ ਕੌਮੀ ਇਨਸਾਫ ਮੋਰਚੇ ਦੀ ਮੀਟਿੰਗ ਹੋਈ ਸੀ ਥੋੜ੍ਹੇ ਦਿਨ ਪਹਿਲਾਂ, ਉੱਥੇ ਵੀ ਇਸੇ ਗੱਲ ਕੀਤੀ ਆ।
ਜੀ,
ਕੌਮੀ ਇਨਸਾਫ ਮੋਰਚਾ ਸਾਡੇ ਨਾਲ ਇਸ ਗੱਲ ਤੇ ਸਹਿਮਤ ਹੋਇਆ ਵੀ ਸ਼ਕਲ ਦੇਖ ਕੇ ਕਿਸੇ ਨੂੰ ਮਿੱਤਰ ਨਹੀਂ ਸਮਝਣਾ ਚਾਹੀਦਾ।
ਹੂੰ
ਜਿਹੜੇ 8, 9, 10 ਸਾਲ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦੇਈ ਗਏ, ਉਹ ਸਾਡੀਆਂ ਸ਼ਕਲਾਂ ਵਾਲੇ ਸਾਡੇ ਵਰਗੇ ਪੱਗਾਂ ਦਾੜ੍ਹੀਆਂ ਵਾਲੇ ਸੀ,
ਹੂੰ
ਤੇ ਜਿਹੜੇ ਸਹਾਇਤਾ ਲੈ ਕੇ ਆ ਰਹੇ ਆ ਉਹਨਾਂ ਦੀ ਸ਼ਕਲ ਸਾਡੇ ਨਾਲ ਨਹੀਂ ਰਲਦੀ। ਤੇ ਅਸੀਂ ਸ਼ਕਲ ਦੇਖ ਕੇ ਕਿਸੇ ਨੂੰ ਦੋਸਤ ਬਣਾ ਲਈਏ ਤੇ ਜਿਹਦੀ ਸ਼ਕਲ ਸਾਡੇ ਨਾਲ ਰਲਦੀ ਨੂੰ ਦੁਸ਼ਮਣ ਗਰਦਾਨ ਦਈਏ, ਗਲਤ ਹੈ।
ਨਹੀਂ, ਕਿਹੜੇ ਸ਼ਕਲਾਂ ਵਾਲੇ ਕਿਹੜੇ ਨੇ? ਕਿਹੜੇ ਸ਼ਕਲਾਂ ਵਾਲੇ, ਤੁਸੀਂ ਕਿਹਨਾਂ ਦੀ ਗੱਲ ਕਰ ਰਹੇ ਹੋ? ਜਿਹੜੇ ਹਾਂ
ਸੁਖਬੀਰ ਬਾਦਲ, ਬਾਦਲ ਹੋਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕਿੰਨੇ ਸਾਲ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਰੱਖੀ।
ਹੂੰ
ਇਹ ਤਾਂ ਜਦੋਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਹੋਈ ਉਦੋਂ ਆ ਕੇ ਅਸਤੀਫੇ ਦਿੱਤੇ ਇਹਨਾਂ ਨੇ।
ਹੂੰ
ਉਦੋਂ ਪਹਿਲਾਂ ਤਾਂ ਭਾਜਪਾ ਨੂੰ ਲਿਆਉਣ ਵਾਲਾ ਖੁਦ ਸ਼੍ਰੋਮਣੀ ਅਕਾਲੀ ਦਲ ਆ ਨਾ, ਤੇ ਉਹਨਾਂ ਦੀਆਂ ਸ਼ਕਲਾਂ ਤਾਂ ਰਲਦੀਆਂ ਨਾ, ਉਹ ਅੰਮ੍ਰਿਤਧਾਰੀ ਸਿੱਖ ਆ ਨਾ, ਤੇ ਕੀ ਉਹ ਸਾਡੇ ਆ?
ਹੂੰ
ਕੀ ਮਨਜਿੰਦਰ ਸਿਰਸਾ ਸਾਡਾ?
ਉਹ ਤਾਂ ਆਉਣ ਵਾਲੇ ਦਿਨਾਂ 'ਚ ਵੀ ਸਾਂਝ ਹੋ ਸਕਦੀ, ਸਾਂਝ ਤਾਂ ਆਉਣ ਵਾਲੇ ਦਿਨਾਂ 'ਚ ਵੀ ਹੋ ਸਕਦੀ ਹੈ।
ਨਹੀਂ? ਕੀ ਹੁਣ ਕੈਪਟਨ ਅਮਰਿੰਦਰ ਸਿੰਘ ਸਾਡਾ, ਮਨਜਿੰਦਰ ਸਿਰਸਾ ਸਾਡਾ, ਤੇ ਹੋਰ ਜਿਹੜੇ ਬੀਜੇਪੀ ਦੇ ਸਪੋਕਸਮੈਨ ਬਣੇ ਆ ਉਹ ਸਾਡੇ ਆ? ਸਾਡੇ ਤਾਂ ਉਹ ਆ ਜਿਹੜੇ ਸਾਡੇ ਵਾਸਤੇ ਸਹਾਇਤਾ ਲੈ ਕੇ ਆ ਰਹੇ ਆ। ਅਸੀਂ ਕਹਿੰਦੇ ਭਈਏ ਆ ਜੀ, ਭਈਏ ਆ। ਇਹ ਗੱਲ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਨੂੰ ਸੱਟ ਮਾਰਦੀ ਆ। ਔਰ ਜਿਹੜੇ ਬੰਦੇ ਇਸ ਪਾਸੇ ਲੱਗੇ ਹੋਏ ਆ ਨਾ, ਉਹ ਸ਼ਾਇਦ ਅਣਜਾਣ ਹੈ। ਮੈਂ ਤਾਂ ਇਹੀ ਕਹੂੰਗਾ ਵੀ ਉਹ ਅਣਜਾਣ ਹੈ, ਉਹਨਾਂ ਨੂੰ ਪਤਾ ਨਹੀਂ ਉਹ ਲੋਕਾਂ ਦੀ ਸਾਂਝੀ ਜਿਹੜੀ ਏਕਤਾ ਹੈ ਉਹਨੂੰ ਸੱਟ ਮਾਰ ਰਹੇ ਆ। ਜਿਹੜੀ ਏਕਤਾ ਦਿੱਲੀ ਵਾਲੇ ਕਿਸਾਨ ਘੋਲ ਨੇ ਉਹ ਸਾਰੀ ਸੀ। ਇਹ ਤੋਂ ਸਰਕਾਰਾਂ ਡਰਦੀਆਂ, ਇਸ ਕਰਕੇ ਸਰਕਾਰਾਂ ਇਹਨੂੰ ਤੋੜਨਾ ਚਾਹੁੰਦੀਆਂ। ਸਾਡੇ ਜਿਹੜੇ ਭਈਆ ਭਜਾਓ ਮੁਹਿੰਮ ਵਾਲੇ ਆ ਨਾ, ਉਹ ਜਾਣੇ ਅਣਜਾਣੇ ਉਹਨਾਂ ਸਰਕਾਰਾਂ ਦੇ ਏਜੰਡੇ ਦੇ ਪੱਖ 'ਚ ਭੁਗਤ ਜਾਂਦੇ ਆ। ਸੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਇਹ ਬੰਦ ਹੋਣਾ ਚਾਹੀਦਾ।
ਜਿਵੇਂ ਸਰਕਾਰ ਦੀ ਤੁਸੀਂ ਗੱਲ ਕਰੀ ਕਿ ਸਰਕਾਰ ਦੀ ਨਲਾਇਕੀ ਰਹੀ ਹੈ, ਸਰਕਾਰ ਬਣੀ ਵੀ ਉਹ ਕਹਿੰਦੇ ਸੀ ਕਿ ਆਮ ਆਦਮੀ ਦੀ ਸਰਕਾਰ ਹੈ, ਲੱਗਦਾ ਅੱਜ ਆਮ ਆਦਮੀ ਦੀ ਸਰਕਾਰ ਹੈ ਜਦੋਂ ਹੂਟਰ ਵੱਜਦੇ ਜਾਂਦੇ ਨੇ?
ਅਸੀਂ ਪਹਿਲਾਂ ਹੀ ਕਿਹਾ ਸੀ ਵੀ ਭਾਵੇਂ ਸਰਕਾਰ ਕਿਸੇ ਦੀ ਵੀ ਆ ਜਾਵੇ, ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਧੰਦੇਰ ਕਹਿੰਦੇ ਹੁੰਦੇ ਆ ਵੀ ਤੁਸੀਂ ਮੈਨੂੰ ਬਣਾ ਦਿਓ ਮੁੱਖ ਮੰਤਰੀ। ਜੇ ਕਿਸੇ ਨੂੰ ਭੁਲੇਖਾ ਹੋਵੇ ਨਾ, ਜਿਵੇਂ ਆਮ ਆਦਮੀ ਵਾਲਿਆਂ ਨੂੰ ਭੁਲੇਖਾ ਸੀ ਵੀ ਕੁਛ ਤਾਂ ਆਪਾਂ ਥੋੜ੍ਹੇ ਥੋੜ੍ਹੇ ਕੰਮ ਜੇ ਕਰ ਦਿਆਂਗੇ, ਕੁਛ ਨੌਕਰੀਆਂ ਦੇ ਦਿਆਂਗੇ, ਬੱਲੇ ਬੱਲੇ ਹੋਊਗੀ, ਨਾਲੇ ਪੈਸੇ ਪੂਸੇ ਕਮਾ ਲਾਂਗੇ। ਇਹ ਗੱਲਾਂ ਐਵੇਂ ਹੈ ਨਹੀਂ ਅਸਲ ਦੇ ਵਿੱਚ। ਇਹ ਜਿਹੜੀਆਂ ਸਰਕਾਰਾਂ ਨੇ ਮਖੌਟਾ ਹੁੰਦੀਆਂ। ਪੱਕੀ ਸਰਕਾਰ ਬੈਠੀ ਆ, ਮੁੱਖ ਸਕੱਤਰ, ਪ੍ਰਮੁੱਖ ਸਕੱਤਰ, DC, SSP, IG, DIG। ਹੁਣ ਤਾਂ ਪਤਾ ਲੱਗ ਗਿਆ ਨਾ, ਉਹ ਚੱਲਣ ਦਿੰਦੇ ਆ ਇਹਨਾਂ ਦੀ।
ਉਹ ਕਦੇ ਕੁਛ ਕਰ ਦਿੰਦੇ ਆ, ਕਦੇ ਕੁਛ ਕਰ ਦਿੰਦੇ ਆ। ਪਹਿਲਾਂ ਪਹਿਲਾਂ ਕੁਛ ਦਬਦਬਾ ਜਿਹਾ ਬਣਿਆ ਵੀ ਹਾਂ ਵੀ ਇਮਾਨਦਾਰ ਹੈ, ਮੁੜ ਕੇ ਸਾਰਿਆਂ ਦੇ ਪਤਾ ਲੱਗ ਗਿਆ, ਪਹਿਲਾਂ ਵਾਲਿਆਂ ਦਾ ਵੀ ਉੱਤੋਂ ਦੀ ਨਿਕਲ ਗਏ। ਅਸੀਂ ਪਹਿਲਾਂ ਹੀ ਕਹਿੰਦੇ ਸੀ, ਜਦੋਂ ਇਹ ਹੋਇਆ ਨਾ ਚੋਣਾਂ ਦਾ ਰੌਲਾ ਰੱਪਾ, ਸਾਡੀ ਜਥੇਬੰਦੀ ਬੀਕੇ ਜੋ ਏਕਤਾ ਡਕੌਂਦਾ, ਉਹਦੇ 'ਚ ਫੁੱਟ ਪੈ ਗਈ ਸੀ।
ਜੀ।
ਉਹਦੇ ਵਿੱਚ ਇੱਕ ਮੇਨ ਕਾਰਨ ਸੀ ਕਿ ਸਾਡੀ ਜਿਹੜੀ ਪਹਿਲੀ ਲੀਡਰਸ਼ਿਪ ਸੀ ਨਾ, ਉਹ ਇਸ ਪਾਸੇ ਪੈ ਗਈ ਬਈ ਵੋਟਾਂ 'ਚ ਸ਼ਾਮਲ ਹੋ ਜਾਣਾ ਚਾਹੀਦਾ। ਸਾਡਾ ਸੰਵਿਧਾਨ ਕਹਿੰਦਾ ਵੀ ਵੋਟਾਂ ਹੱਲ ਨਹੀਂ ਮਸਲੇ ਦਾ, ਤਾਂ ਉਹ ਲੰਮੀ ਸਟਰਗਲ ਚੱਲੀ, ਫਿਰ ਉਹਦੇ ਵਿੱਚ ਫੁੱਟ ਪੈ ਗਈ ਸੀ। ਅਸੀਂ ਉਦੋਂ ਹੀ ਕਿਹਾ ਸੀ ਵੋਟਾਂ ਮਸਲੇ ਦਾ ਹੱਲ ਨਹੀਂ, ਲੋਕਾਂ ਦੀ ਜਥੇਬੰਦਕ ਏਕਤਾ ਮਸਲਿਆਂ ਦਾ ਹੱਲ ਹੈ। ਇੱਕੋ ਇੱਕ ਠੀਕਰਾ, ਏਕੇ ਤੇ ਸੰਘਰਸ਼ ਦਾ, ਚੋਣਾਂ ਕੋਈ ਹੱਲ ਨਹੀਂ, ਭਾਵੇਂ ਕੋਈ ਆ ਜਾਵੇ। ਜਿਹੜੀਆਂ ਸਰਕਾਰਾਂ ਹੈ ਉਹ ਕਾਰਪੋਰੇਟ ਘਰਾਣਿਆਂ ਦੇ ਮਸਲਿਆਂ ਦਾ ਪ੍ਰਬੰਧ ਕਰਨ ਵਾਲੀਆਂ ਸੰਸਥਾਵਾਂ ਨੇ। ਇਹ ਹੈ ਇਹਦੀ ਬਹੁਤੀ ਵਿਆਖਿਆ, ਮੇਰਾ ਖਿਆਲ ਆਪਾਂ ਨੂੰ ਟਾਈਮ ਬਹੁਤਾ
ਨਹੀਂ, ਤੁਸੀਂ ਮੈਂ ਸਮਝਦਾ ਤੁਹਾਡੀ ਗੱਲ, ਆਮ ਬੰਦਾ ਨਹੀਂ ਇਹ ਗੱਲ ਸਮਝ ਪਾ ਰਿਹਾ। ਜਿਹੜੀ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ ਕਿ ਵੋਟ ਦੀ ਰਾਜਨੀਤੀ ਨਹੀਂ ਕਰਨੀ ਗੀ, ਸਿੱਧੇ ਤੌਰ ਤੇ ਘੋਲ ਲੜਨੇ ਨੇ, ਤੇ ਇਹਦਾ ਮਤਲਬ ਘੋਲ ਚੱਲਦੇ ਹੀ ਰਹਿਣੇ ਨੇ ਸਦਾ, ਹਾਲਾਤ ਨਹੀਂ ਬਦਲਣੇ ਲੋਕਾਂ ਦੇ।
ਅਸੀਂ ਹਾਂ ਨਹੀਂ, ਸਦਾ ਨਹੀਂ ਚੱਲਦੇ ਰਹਿਣੇ, ਸਦਾ ਨਹੀਂ ਚੱਲਦੇ ਰਹਿਣੇ, ਪਰ ਇਹ ਰਸਤਾ ਤਾਂ ਹੈਗਾ ਲੰਬਾ। ਅਸਲ ਦੇ ਵਿੱਚ ਇੱਥੇ ਦੋ ਧਿਰਾਂ ਨੇ, ਇੱਕ ਮਲਕ ਭਾਗੋ ਦੀ, ਇੱਕ ਭਾਈ ਲਾਲੋ ਦੀ। ਮਲਕ ਭਾਗੋ ਦੀ ਧਿਰ ਦਾ ਹਿੱਤ ਹੈ ਵੀ ਇਹ ਸਿਸਟਮ ਐਵੇਂ ਚੱਲਦਾ ਰਹੇ, ਨਿੱਜੀ ਜਾਇਦਾਦ ਕਾਨੂੰਨੀ ਤੌਰ 'ਤੇ ਰੱਖਣ ਦਾ ਅਧਿਕਾਰ ਆ, ਜਿੰਨੀ ਮਰਜ਼ੀ ਕਰਪਸ਼ਨ ਕਰੋ, ਜਿੰਨੀ ਮਰਜ਼ੀ ਲੁੱਟ ਕਰੋ, ਕੁਛ ਟੈਕਸ ਦੇ ਦਿਓ, ਕੁਛ ਕਮਿਸ਼ਨ ਦੇ ਦਿਓ, ਜਾਇਜ਼ ਆ ਸਾਰਾ ਕੁਛ। ਜਿਹੜੀ ਭਾਈ ਲਾਲੋ ਦੀ ਜਮਾਤ ਆ, ਉਹ ਕਹਿੰਦਾ ਜੋ ਅਸੀਂ ਕਰਦੇ ਹਾਂ ਉਹ 'ਤੇ ਸਾਡਾ ਹੱਕ ਕਿਉਂ ਨਹੀਂ? ਉਹ ਸਾਰਾ ਕਰ ਕਰਾ ਕੇ ਇਕੱਠਾ ਅੰਬਾਨੀ ਲੈ ਗਿਆ ਜੀ, ਅਡਾਨੀ ਲੈ ਗਿਆ ਜੀ, ਸਾਰੇ ਰਲ ਮਿਲਾ ਕੇ ਲੁੱਟੀ ਜਾਂਦੇ ਆ। ਜਿੱਦੇ ਭਾਈ ਲਾਲੋ ਦੀ ਸੱਤਾ ਆ ਗਈ, ਸੱਤਾ ਜਿਵੇਂ ਕਿਸਾਨ ਘੋਲ ਵੇਲੇ ਟੋਲ ਪਲਾਜ਼ਿਆਂ 'ਤੇ, ਰਿਲਾਇੰਸ ਦੇ ਪੰਪਾਂ 'ਤੇ, ਮੌਲਾਂ 'ਤੇ, ਉਦੋਂ ਕੇਂਦਰ 'ਚ ਤਾਂ ਮੋਦੀ ਸੀ, ਪੰਜਾਬ 'ਚ ਕੈਪਟਨ ਸੀ, ਪਰ ਟੋਲ ਪਲਾਜ਼ਿਆਂ 'ਤੇ ਕਿਸਾਨ ਮਜ਼ਦੂਰ ਸੀ। ਉਦੋਂ ਸੱਤਾ ਸਾਡੀ ਸੀ। ਭਗਵੰਤ ਮਾਨ ਕਹਿੰਦਾ ਨਾ ਬਰਾਬਰ ਦੀ ਸਰਕਾਰ ਚਲਾਉਣੀ ਚਾਹੁੰਦੇ ਆ, ਸਾਡੀ ਕੋਸ਼ਿਸ਼ ਹੈ ਅਸੀਂ ਬਰਾਬਰ ਸਰਕਾਰ ਚਲਾਵਾਂਗੇ। ਤੂੰ ਸਰਕਾਰ ਚਲਾਉਣਾ ਕਾਰਪੋਰੇਟਾਂ ਦੀ, ਅਸੀਂ ਚਲਾਵਾਂਗੇ ਲੋਕਾਂ ਦੀ। ਜਿੱਦੇ ਲੋਕਾਂ ਦੀ ਸਰਕਾਰ ਚੱਲ ਗਈ, ਉਦੇ ਸੰਘਰਸ਼ਾਂ ਦੀ ਲੋੜ ਨਹੀਂ ਰਹਿਣੀ।
ਨਹੀਂ, ਇਹ ਬਿਆਨ ਕੀ ਹੈ? ਜਿਵੇਂ ਤੁਹਾਡੀ ਗੱਲ ਚੋਂ ਮੈਨੂੰ ਇੱਕ ਨਜ਼ਰ ਆਇਆ ਕਿ ਅਸੀਂ ਸਰਕਾਰ ਚਲਾਵਾਂਗੇ, ਕਿਸਾਨ ਕਹਿੰਦੇ ਕਿ ਅਸੀਂ ਲੋਕਾਂ ਦੀ ਸਰਕਾਰ ਚਲਾਵਾਂਗੇ। ਇੱਕ ਇਹ ਵੀ ਮੀਡੀਆ ਦੇ, ਸੋਸ਼ਲ ਮੀਡੀਆ ਤੇ ਚੱਲਦਾ ਕਿ ਆਇਓ ਜੀ ਪਿੰਡ ਵੜ ਕੇ ਦਿਖਾਇਓ ਸਾਡੇ, ਅਸੀਂ ਦੱਸਾਂਗੇ ਤੁਹਾਨੂੰ ਵੀ ਹੁਣ ਪਿੰਡ ਆਇਓ, ਤੁਹਾਨੂੰ ਘੇਰਾਂਗੇ, ਤੁਹਾਨੂੰ ਦਵੱਲਾਂਗੇ। ਇਹ ਗੱਲ ਕੀ ਹੈ? ਧੱਕਾ ਇਹ ਲੱਗਦਾ ਨਹੀਂ ਕਿ ਗੁੰਡਾਗਰਦੀ ਹੈ?
ਨਹੀਂ ਕਿਹਨੂੰ?
ਕਿਸਾਨਾਂ ਵੱਲੋਂ ਬਹੁਤ ਸਾਰੇ ਥਾਵਾਂ ਤੇ ਸੋਸ਼ਲ ਮੀਡੀਆ ਤੇ ਆਉਂਦੀ ਗੱਲ, ਪਾਰਟੀ ਵਾਲਿਆਂ ਨੂੰ, ਆਮ ਆਦਮੀ ਪਾਰਟੀ ਨੂੰ ਕਹਿ ਰਹੇ ਹੋ ਵੀ ਤੁਸੀਂ ਪਿੰਡ ਆ ਕੇ ਦਿਖਾਇਓ।
ਪਾਰਟੀਆਂ ਵਾਲਿਆਂ ਨੂੰ? ਹਾਂ ਦੇਖੋ, ਐ ਹੁੰਦਾ ਹੈਗਾ,
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਵਿਚਾਰਾਂ ਦੀ ਆਜ਼ਾਦੀ, ਦੂਜੇ ਪਾਸੇ ਜੇ ਉਹ ਆ ਰਹੇ ਆ ਪਿੰਡ 'ਚ ਤਾਂ ਉਹਨਾਂ ਦੇ ਵਰਕਰ ਹੋਣਗੇ।
ਦੇਖੋ, ਇਵੇਂ ਆ ਗੱਲ ਬਈ ਜਿਵੇਂ ਅਸੀਂ ਭਾਜਪਾ ਵਾਲਿਆਂ ਨੂੰ ਸਵਾਲ ਪੁੱਛੇ ਸੀ ਲੋਕ ਸਭਾ ਦੀਆਂ ਚੋਣਾਂ ਵੇਲੇ, ਅਸੀਂ ਸਵਾਲਨਾਮਾ ਜਾਰੀ ਕੀਤਾ ਵੀ ਜਿੱਥੇ ਹੀ ਭਾਜਪਾ ਵਾਲੇ ਲੀਡਰ ਆਉਣ ਉਹਨਾਂ ਨੂੰ ਆਹ ਸਵਾਲ ਪੁੱਛੋ। ਫਿਰ ਜਿਵੇਂ ਹੁਣ ਭਾਜਪਾ ਵਾਲੇ ਹਰ ਇੱਕ ਥਾਂ ਬਈ ਲੋਕਾਂ 'ਤੇ ਜ਼ਬਰ ਕਰਨਾ, ਕੋਈ ਜਵਾਬ ਨਹੀਂ ਦੇਣਾ ਕੋਈ ਸਵਾਲ ਦਾ, ਐਵੇਂ ਹੁੰਦਾ। ਹੁਣ ਆਮ ਆਦਮੀ ਵਾਲੇ ਜੇ ਆਉਣ, ਸਾਡੇ ਨਾਲ ਗੱਲਬਾਤ ਕਰਨ, ਆਪਣਾ ਕੋਈ ਦਿਮਾਗ ਤਾਂ ਖਰਾਬ ਨਹੀਂ, ਨਾ ਹੀ ਆਪਾਂ ਪਿੰਡ 'ਚੋਂ ਕਿਸੇ ਨੂੰ ਐਂ ਕੱਢ ਸਕਦੇ ਹਾਂ ਛੇਤੀ ਕੀਤੇ। ਕੁਛ ਥਾਵਾਂ 'ਤੇ ਹੁੰਦੇ ਆ ਸਾਡੇ ਪਿੰਡਾਂ 'ਚ, ਸਾਰਾ ਪਿੰਡ ਸਾਡੇ ਨਾਲ ਆ, ਤਾਂ ਚਲੋ ਉੱਥੇ ਕਹਿ ਵੀ ਸਕਦੇ ਆ ਵੀ ਸਾਡੇ ਪਿੰਡ 'ਚ ਨਾ ਵੜੋ। ਨਹੀਂ ਤਾਂ ਮੰਨ ਲਓ ਪਿੰਡ ਦੇ ਵਿੱਚ 1000 ਬੰਦਾ ਹੈ ਅਤੇ ਜੇ 50 ਬੰਦੇ ਵੀ ਕਿਸੇ ਪਾਰਟੀ ਦੇ ਆ, ਉਹ ਕਹਿਣਗੇ ਵੀ ਪਿੰਡ ਤਾਂ ਸਾਡਾ ਵੀ ਹੈ, ਆਊਗਾ, ਤਾਂ ਕਿਵੇਂ ਰੋਕ ਸਕਦੇ ਆ?
ਜੀ।
ਪਰ ਜੇ ਉਹ ਠੀਕ ਜਵਾਬ ਦੇਣ ਤਾਂ ਅਸੀਂ ਕਹਾਂਗੇ ਸੋ ਚੰਗੀ ਗੱਲ ਆ ਵੀ ਉਹ ਜਵਾਬ ਦੇਣ। ਪਰ ਜਵਾਬ ਜਿਸ ਤਰ੍ਹਾਂ ਦੇ ਰਹੇ ਆ, ਇਹਦਾ ਤਮਾਸ਼ਾ ਆਪਾਂ ਨੂੰ ਇੱਕ ਮਿੰਟ ਵਾਸਤੇ ਉਹ ਆਪਾਂ ਨੂੰ ਭਗਵੰਤ ਮਾਨ ਨੇ ਦਿਖਾਇਆ ਹੋਇਆ ਪੈਂਤਰਾ।
ਉਹਦਾ ਕਹਿੰਦੇ ਜਵਾਬ ਹੀ ਹੈ। ਹਾਂ।
5 ਮਾਰਚ ਨੂੰ ਸਾਡੀ ਮੀਟਿੰਗ 'ਚ ਉੱਠ ਕੇ ਭੱਜ ਗਿਆ, ਕਹਿੰਦਾ ਵੀ ਜਾਂ ਤਾਂ ਤੁਸੀਂ ਐਂ ਕਹੋ ਬਈ ਧਰਨਾ ਖਤਮ ਹੈ, ਫਿਰ ਅਗਲੀ ਗੱਲ ਕਰੂੰਗਾ, ਨਹੀਂ ਤਾਂ ਕਹਿੰਦਾ ਜਾਓ ਜਿਹੜਾ ਕੁਛ ਕਰਨਾ ਕਰ ਲਓ, ਤੁਸੀਂ ਧਰਨਾ ਹੀ ਲਾ ਲਓ, ਫਿਰ ਦੇਖ ਲਾਂਗੇ।
ਹੂੰ
ਬਾਅਦ ਚ ਆ ਕੇ ਇੰਨੇ ਝੂਠ ਬੋਲੇ ਵੀ ਇਹ ਤਾਂ ਮੰਗੇ ਜੀ ਕੇਂਦਰ ਨਾਲ ਸੀ, ਹੋਰ ਬੜਾ ਕੁਝ ਝੂਠ ਬੋਲਿਆ। ਫਿਰ ਬਾਅਦ ਚ ਕਹਿੰਦਾ ਰਿਹਾ ਵੀ ਇਹ ਤਾਂ ਜੀ ਕਿਸਾਨ ਹੀ ਹੈ ਨਹੀਂ, ਇਹ ਤਾਂ ਲੀਡਰ ਆ ਜੀ, ਇਹ ਤਾਂ ਕਦੇ ਖੇਤ ਹੀ ਨਹੀਂ ਜਾਂਦੇ ਜੀ।
ਹੂੰ
ਕੀ ਕੁਛ ਉਹ ਬੋਲਦਾ, ਤਾਂ ਕੀ ਤੁਹਾਨੂੰ ਲੱਗਦਾ ਵੀ ਉਹ ਸਾਨੂੰ ਜਵਾਬ ਦੇਊਗਾ? ਜਦੋਂ ਇਹ ਜਵਾਬ ਦੇਣ ਤੋਂ ਇਨਕਾਰੀ ਹੋ ਕੇ ਰਾਜ ਸੱਤਾ ਦੇ ਸਿਰ ਤੇ ਲੋਕਾਂ ਦੇ ਖਿਲਾਫ, ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਬਿਆਨਬਾਜ਼ੀ ਕਰਨ ਤੇ ਝੂਠ ਪਰੋਸਣ ਦੇ ਤੁੱਲ ਜਾਂਦੇ ਆ, ਤੇ ਫਿਰ ਅਸੀਂ ਜਿੱਥੇ ਸਾਡੀ ਤਾਕਤ ਬਣ ਗਈ ਅਸੀਂ ਘੇਰ ਲਾਂਗੇ, ਫਿਰ ਕੀ ਹੈ।
ਹੂੰ ਜੀ ਜੀ। ਬਹੁਤ ਬਹੁਤ ਸ਼ੁਕਰੀਆ ਅੰਗਰੇਜ਼ ਜੀ, ਇਸ ਪ੍ਰੋਗਰਾਮ 'ਚ ਆਏ, ਧੰਨਵਾਦ।
ਬਹੁਤ ਬਹੁਤ ਧੰਨਵਾਦ।